ਤੇ ਪਰਮੇਸ਼ਰ ਨੇ ਕਿਹਾ, ਕਬੂਤਰ ਦੇ ਵਾਂਗ ਬਣੋ। ਤੇ ਪਵਿੱਤਰ ਆਤਮਾ ਕਬੂਤਰ ਦੇ ਵਾਂਗ ਉਤਰਿਆ ਸੀ। ਮੈਨੂੰ ਇੱਕ ਬੰਦੇ ਨੇ ਸਵਾਲ ਪੁੱਛਿਆ ਆਂਦੇ ਵਕਤ ਕਿ ਬਾਗੇਸ਼ਵਰ ਧਾਮ ਵਾਲੇ ਬਾਬੇ ਨੇ ਆ ਕੇ ਬੜੀਆਂ ਪੁੱਠੀਆਂ ਸਿੱਧੀਆਂ ਸਟੇਟਮੈਂਟ ਦਿੱਤੀ, ਕੀ ਕਹਿਣਾ ਚਾਹੁੰਦੇ ਹੋ? ਮੈਂ ਕਿਹਾ, ਕਾਰਵਾਈ ਕਰਨਾ ਚਾਹੁੰਦੇ ਹੋ? ਮੈਂ ਕਿਹਾ, ਜੇ ਪੁੱਠੀਆਂ ਸਿੱਧੀਆਂ ਸਟੇਟਮੈਂਟ ਤੇ ਕਾਰਵਾਈਆਂ ਹੋਣ, ਜੇ ਫਿਰ ਮੇਰੇ ਤੇ ਕਾਰਵਾਈ ਹੋ ਜਾਂਦੀ, ਫਿਰ ਪਾਸਟਰ ਨਾ ਬਣਦਾ ਮੈਂ, ਕਿਉਂਕਿ ਮੈਂ ਵੀ ਇਹੋ ਜਿਹਾ ਹੀ ਸੀਗਾ। ਮੈਂ ਵੀ ਕਹਿੰਦਾ ਸੀ, ਪਾਸਟਰ ਜੇ ਮੇਰੇ ਘਰ 'ਚ ਵੜੇ ਤੇ ਇਹਨਾਂ ਨੂੰ ਕੁੱਟਾਂਗਾ ਮੈਂ। ਮੈਂ ਤਾਂ ਬੋਲਦਾ ਹੁੰਦਾ ਕਿ ਪਾਸਟਰ ਮੇਰੇ ਘਰ ਨਹੀਂ ਵੜਨੇ ਚਾਹੀਦੇ, ਅਸੀਂ ਹਿੰਦੂਆਂ ਸਿੱਖਾਂ ਦੇ ਵਿੱਚੋਂ ਆ, ਸਾਡਾ ਧਰਮ ਬਹੁਤ ਵਧੀਆ, ਇਹ ਸਾਡੇ ਘਰ ਨਹੀਂ ਆਣੇ ਚਾਹੀਦੇ। ਮੈਂ ਕਿਹਾ, ਜੇ ਮੇਰੇ ਤੇ ਵੀ ਕਾਰਵਾਈ ਹੋ ਜਾਂਦੀ ਤੇ ਮੈਂ ਪਰਮਾਨੈਂਟ ਕੌਮ ਦਾ ਦੁਸ਼ਮਣ ਬਣ ਜਾਂਦਾ ਤੇ ਪਰਮੇਸ਼ਵਰ ਕੋਲ ਕਦੀ ਨਾ ਪਹੁੰਚਦਾ ਤੇ ਮਰ ਜਾਂਦਾ ਆਪਣੇ ਡਿਪਰੈਸ਼ਨ ਤੇ ਬਿਮਾਰੀਆਂ ਤੇ ਨਸ਼ਿਆਂ ਦੇ ਵਿੱਚ। ਮੈਂ ਕਿਹਾ, ਅਸੀਂ ਕਿਸੇ ਨਾਲ ਨਫ਼ਰਤ ਨਹੀਂ ਕਰਦੇ, ਹਿੰਦੂ ਵੀ ਸਾਡੇ ਭਰਾ ਹੈ, ਸਿੱਖ ਵੀ ਸਾਡੇ ਭਰਾ ਹੈ, ਮੁਸਲਮਾਨ ਸਾਡੇ ਭਰਾ ਹੈ, ਅਸੀਂ ਉਹਨਾਂ ਨਾਲ ਪਿਆਰ ਕਰਦੇ ਹਾਂ, ਸੀਗੇ ਤੇ ਕਰਦੇ ਰਵਾਂਗੇ। ਉਹ ਕੁਝ ਵੀ ਕਹਿਣ, ਕਿਉਂਕਿ ਮੈਨੂੰ ਪਤਾ ਮੈਂ ਵੀ ਕਦੀ ਉਹਨਾਂ ਦੀ ਸਟੇਜ ਦੇ ਉੱਤੇ, ਉਹਨਾਂ ਦੀ ਪੋਜੀਸ਼ਨ ਦੇ ਉੱਤੇ ਸੀਗਾ। ਰੱਬ ਨੇ ਜੇ ਮੈਨੂੰ ਪਿਆਰ ਕੀਤਾ, ਉਹ ਉਹਨੂੰ ਵੀ ਓਨਾ ਹੀ ਪਿਆਰ ਕਰਦਾ ਤੇ ਬਚਾਉਣਾ ਵੀ ਚਾਹੁੰਦਾ ਤੇ ਬਲੈਸ ਵੀ ਕਰਨਾ ਚਾਹੁੰਦਾ। ਹਾਲੇਲੂਇਆ। ਤੇ ਕਬੂਤਰ ਵਾਂਗੂ ਕੀ ਬਣਨਾ? ਭੋਲੇ, ਕਿ ਮਾਰਨਾ ਨਹੀਂ, ਮਾਰ ਖਾ ਲੈਣੀ, ਕਹਿੰਦਾ ਮਾਰਨਾ ਨਹੀਂ।